ਅੱਜ ਆਪਾਂ ਪੜ੍ਹਾਂਗੇ ਉਸ ਬੀੜ ਬਾਰੇ ਜਿਸ ਨੂੰ ਪੜ੍ਹਨ ਵਾਲਾ ਅੰਨ੍ਹਾ ਹੋ ਜਾਂਦਾ ਹੈ ਤੇ ਸੁਣਨ ਵਾਲਾ ਬੋਲਾ, ਤੇ ਇਸ ਬੀੜ ਤੇ ਦਿਲ ਬੇਈਮਾਨ ਕਰਨ ਵਾਲੇ ਭਾਈ ਨੰਦ ਚੰਦ ਜੀ ਦੀ ਮੌਤ ਕਿਵੇਂ ਹੋਈ। ਭਾਈ ਨੰਦ ਚੰਦ ਸੰਘਾ ਗੋਤ ਦਾ ਮਸੰਦ ਸੀ। ਇਹ ਡਰੌਲੀ ਦਾ ਰਹਿਣ ਵਾਲਾ ਸੀ। ਸਤਿਗੁਰ ਜੀ ਦੇ ਪਾਸ ਇਸ ਦਾ ਬਹੁਤ ਸਤਿਕਾਰ ਸੀ। ਸਾਹਿਬ ਇਸ ਦੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਸਨ। ਲੜਾਈ ਯੁੱਧ ਕਰਨ ਨੂੰ ਵੀ ਤਕੜਾ ਸੀ। ਵਾਹਿਗੁਰੂ ਦਾ ਭਾਣਾ ਅਮਿੱਟ ਹੈ। ਕਦੀ ਚੰਗਿਆਂ ਬੰਦਿਆਂ ਕੋਲੋਂ ਵੀ ਮੰਦੇ ਕਰਮ ਹੋ ਜਾਂਦੇ ਹਨ। ਕੁਦਰਤ ਅੱਗੇ ਕੋਈ ਸਵਾਲ ਜਵਾਬ ਨਹੀਂ ਕੀਤਾ ਜਾਂਦਾ। ਕਦੀ ਇਸ ਮਸੰਦ ਦੀ ਵਡਿਆਈ ਦੀ ਗੁੱਡੀ ਅੱਧ ਅਸਮਾਨ ਵਿੱਚ ਪੁੱਜ ਗਈ ਸੀ ਅਤੇ ਇਸ ਦੀ ਬਹੁਤ ਮੰਨੀ ਜਾਂਦੀ ਸੀ। ਸਤਿਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜਾਂ ਹੱਥੀਂ ਲਿਖੀਆਂ ਜਾਂਦੀਆਂ ਸਨ, ਪਰ ਹਰ ਇੱਕ ਬੀੜ ਦੇ ਸੰਪੂਰਨ ਹੋਣ ਤੇ ਬੀੜ ਉੱਤੇ ਸਤਿਗੁਰ ਜੀ ਦੇ ਦਸਤਖਤ ਕਰਾਏ ਜਾਂਦੇ ਸਨ। ਡਰੌਲੀ ਦੇ ਇੱਕ ਸਾਧੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਨਕਲ ਕੀਤੀ ਤੇ ਸੰਪੂਰਨ ਹੋਣ ਤੇ ਉਹ ਦਸਤਖਤਾਂ ਵਾਸਤੇ ਅਨੰਦਪੁਰ ਲਿਆਇਆ। ਉਹ ਉਦਾਸੀ ਸਾਧੂ ਭਾਈ ਨੰਦ ਚੰਦ ਜੀ ਨੂੰ ਮਿਲਿਆ। ਉਸ ਨੇ ਇਹ ਜਾਤਾ ਕਿ ਭਾਈ ਨੰਦ ਚੰਦ ਜੀ ਕਿਉਂਕਿ ਉਹਦੇ ਇਲਾਕੇ ਦੇ ਵੱਡੇ ਮਸੰਦ ਹਨ, ਜ਼ਿੰਮੇਵਾਰ ਆਦਮੀ ਹਨ, ਇਸ ਵਾਸਤੇ ਸਾਧੂ ਨੇ ਬੀੜ ਉਸ ਦੇ ਹਵਾਲੇ ਕਰ ਦਿੱਤੀ। ਮੈਨੂੰ ਬੀੜ ਉੱਤੇ ਸਤਿਗੁਰ ਜੀ ਦੇ ਦਸਤਖਤ ਕਰਵਾ ਦੇਣੇ, ਸਾਧੂ ਦਾ ਬਚਨ ਸੀ। ਹੋਣੀ ਹੋ ਕੇ ਰਹਿੰਦੀ ਹੈ। ਬੀੜ ਨੂੰ ਦੇਖ ਕੇ ਭਾਈ ਨੰਦ ਚੰਦ ਦਾ ਦਿਲ ਬੇਈਮਾਨ ਹੋ ਗਿਆ। ਉਸ ਨੇ ਮਨ ਵਿੱਚ ਧਾਰ ਲਈ ਕਿ ਉਹ ਬੀੜ ਸਾਧੂ ਨੂੰ ਵਾਪਸ ਨਹੀਂ ਕਰੇਗਾ, ਸਗੋਂ ਇਸ ਨੂੰ ਪਿੰਡ ਖੜ ਕੇ ਪੂਜਾ ਕਰਵਾਏਗਾ। ਸ਼ਾਇਦ ਉਹ ਖੁਦ ਹੀ ਗੁਰੂ ਬਣ ਜਾਵੇ। ਸਾਧੂ ਨੂੰ ਲਾਰਾ ਲੱਪਾ ਲਾ ਕੇ ਟਾਲਦਾ ਰਿਹਾ। ਸਾਧੂ ਨੇ ਬਹੁਤ ਮਿਹਨਤ ਕੀਤੀ ਹੋਈ ਸੀ। ਉਸ ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਨਾ ਮਿਲਿਆ ਤਾਂ ਉਹ ਕੁਰਲਾ ਉੱਠਿਆ, ਰੌਲਾ ਪਾਉਣ ਲੱਗਾ ਤਾਂ ਭਾਈ ਨੰਦ ਚੰਦ ਨੂੰ ਫਿਕਰ ਪੈ ਗਿਆ ਕਿ ਉਹ ਹੁਣ ਕੀ ਕਰੇ। ਜੇ ਸਤਿਗੁਰ ਜੀ ਤੱਕ ਬੇਨਤੀ ਪੁੱਜ ਗਈ ਤਾਂ ਜ਼ਰੂਰ ਜਵਾਬ ਤਲਬੀ ਹੋਵੇਗੀ। ਸਾਹਿਬ ਮਸੰਦਾਂ ਦੀ ਅੱਗੇ ਹੀ ਭੁਗਤ ਸਵਾਰਦੇ ਹਨ, ਇਸ ਜੋ ਦੋਸ਼ ਬਦਲੇ ਜ਼ਰੂਰ ਨੰਦ ਚੰਦ ਨੂੰ ਸਜ਼ਾ ਮਿਲੇਗੀ। ਇਹ ਕੁਝ ਸੋਚ ਕੇ ਉਹ ਗ੍ਰੰਥ ਸਾਹਿਬ ਨੂੰ ਚੁੱਕ ਕੇ ਰਾਤ ਦੇ ਹਨੇਰੇ ਵਿੱਚ ਅਨੰਦਪੁਰ ਤੋਂ ਨੱਠ ਉੱਠਿਆ ਤੇ ਆਪਣੇ ਪਿੰਡ ਜਾ ਵੜਿਆ। ਉਸ ਨੇ ਜਾ ਕੇ ਬੀੜ ਘਰ ਰੱਖ ਦਿੱਤੀ ਤੇ ਕਿਸੇ ਨੂੰ ਕੋਈ ਭੇਤ ਨਾ ਦੱਸਿਆ।
ਬੀੜ ਨੂੰ ਘਰ ਰੱਖ ਕੇ ਆਪ ਸੋਢੀ ਧੀਰਮੱਲ ਕੋਲ ਕਰਤਾਰਪੁਰ ਜਾ ਪੁੱਜਾ। ਉਸ ਨੂੰ ਜਾ ਕੇ ਕਹਿਣ ਲੱਗਾ, ਇਹ ਤਾਂ ਆਪ ਨੂੰ ਪਤਾ ਹੀ ਹੈ ਕਿ ਮੈਂ ਮਾਲਵੇ ਦਾ ਵੱਡਾ ਮਸੰਦ ਹਾਂ। ਸਾਰਾ ਮਾਲਵਾ ਮੇਰੇ ਇਸ਼ਾਰੇ ਉੱਤੇ ਚੱਲਦਾ ਹੈ। ਮੈਂ ਅਨੰਦਪੁਰ ਤੋਂ ਰੁੱਸ ਕੇ ਆ ਗਿਆ ਹਾਂ ਤੇ ਫੈਸਲਾ ਕੀਤਾ ਹੈ ਕਿ ਨਾ ਅਨੰਦਪੁਰ ਜਾਵਾਂਗਾ ਤੇ ਨਾ ਹੀ ਉਹਨਾਂ ਨੂੰ ਗੁਰੂ ਮੰਨਾਂਗਾ। ਇਸ ਵਾਸਤੇ ਮੈਨੂੰ ਆਪਣੇ ਕੋਲ ਰੱਖ ਲਵੋ। ਸੋਢੀ ਧੀਰਮੱਲ ਬੜਾ ਪ੍ਰਸੰਨ ਹੋਇਆ। ਉਸ ਨੇ ਖੁਸ਼ੀ-ਖੁਸ਼ੀ ਉਸ ਨੂੰ ਰੱਖ ਲਿਆ ਤੇ ਹਰ ਤਰ੍ਹਾਂ ਦੀ ਸਹਾਇਤਾ ਦੇਣ ਦਾ ਬਚਨ ਕੀਤਾ। ਪਰ ਧੀਰਮੱਲ ਦੇ ਪਹਿਲੇ ਮਸੰਦ ਜਲ-ਬਲ ਕੇ ਕੋਲਾ ਹੋ ਗਏ। ਉਹਨਾਂ ਨੇ ਜ਼ੋਰ ਨਾਲ ਆਖਿਆ, ਇਹ ਕਦੇ ਨਹੀਂ ਹੋ ਸਕਦਾ। ਨੰਦ ਚੰਦ ਕਰਤਾਰਪੁਰ ਜਾ ਪੁਰ ਰਹੇ, ਜੇ ਇਹ ਰਿਹਾ ਤਾਂ ਅਸਾਂ ਦਾ ਹਲਵਾ ਵੰਡਾ ਨਹੀਂ ਪੱਕੇਗਾ। ਇਹ ਲੜਾਕਾ ਤੇ ਸੂਰਮਾ ਹੈ, ਇਸ ਨੂੰ ਖਤਮ ਕਰਨ ਦਾ ਯਤਨ ਕਰੋ। ਦੂਸਰਾ ਮਸੰਦ ਸੋਢੀ ਸਾਹਿਬ ਨੂੰ ਸਮਝਾਇਆ ਜਾਵੇ ਕਿ ਇਹ ਤੇਰਾ ਮਿੱਤਰ ਨਹੀਂ, ਦੁਸ਼ਮਣ ਹੈ। ਸਾਹਿਬ ਸਤਿਗੁਰ ਗੋਬਿੰਦ ਸਿੰਘ ਜੀ ਦੇ ਕਹਿਣ ਤੇ ਕਰਤਾਰਪੁਰ ਆਇਆ ਹੈ ਤੇ ਮਾਰ ਕੇ ਤੁਰ ਜਾਵੇਗਾ। ਇਸ ਕਰਕੇ ਇਸ ਨੂੰ ਰੱਖਣਾ ਨਹੀਂ ਚਾਹੀਦਾ। ਇਹ ਆਦਮੀ ਖਤਰਨਾਕ ਹੈ। ਜੇ ਇਹ ਵੀ ਠੀਕ ਹੈ ਕਿ ਇਹ ਅਨੰਦਪੁਰ ਤੋਂ ਆਪ ਆਇਆ ਹੈ ਤਾਂ ਅਕਿਰਤ ਘਨ ਹੋ ਕੇ ਆਇਆ ਹੈ। ਜੇ ਉਸ ਘਰ ਨੂੰ ਧੋਖਾ ਗੁਰੂ ਘਰ ਨੂੰ ਧੋਖਾ ਦੇ ਸਕਦਾ ਹੈ ਤਾਂ ਸੋਢੀ ਸਾਹਿਬ ਨੂੰ ਵੀ ਧੋਖਾ ਦੇ ਸਕਦਾ ਹੈ। ਐਸੇ ਨਿੰਦਕ ਪੁਰਸ਼ ਨੂੰ ਮਸੰਦ ਰੱਖਣ ਯੋਗ ਨਹੀਂ ਹੈ। ਇਸ ਤਰ੍ਹਾਂ ਸਾਰਿਆਂ ਨੇ ਸਲਾਹ ਕਰ ਲਈ ਕਿ ਉਹ ਨੰਦ ਚੰਦ ਨੂੰ ਨਹੀਂ ਰਹਿਣ ਦੇਣਗੇ। ਇਹ ਜ਼ਰੂਰ ਕਰਤਾਰਪੁਰੋਂ ਜਾਂ ਤਾਂ ਕਢਵਾ ਦੇਣਗੇ ਜਾਂ ਉਸ ਨੂੰ ਮਾਰ ਦੇਣਗੇ। ਐਸੇ ਪੁਰਸ਼ ਦਾ ਕਰਤਾਰਪੁਰ ਰਹਿਣਾ ਖਤਰੇ ਤੋਂ ਖਾਲੀ ਨਹੀਂ। ਉਹ ਸਾਰੇ ਇਕੱਠੇ ਹੋ ਕੇ ਸੋਢੀ ਧੀਰਮੱਲ ਪਾਸ ਪੁੱਜੇ। ਉਹਨਾਂ ਨੂੰ ਜਾ ਕੇ ਸਮਝਾਉਣ ਲੱਗੇ ਕਿ ਉਹ ਨੰਦ ਚੰਦ ਨੂੰ ਕਰਤਾਰਪੁਰੋਂ ਕੱਢ ਦੇਣ। ਹੇ ਸੱਚੇ ਪਾਤਸ਼ਾਹੋ, ਇੱਕ ਮਸੰਦ ਬੋਲਿਆ, ਇਹ ਸੱਚੀ ਗੱਲ ਹੈ ਕਿ ਇਹ ਪੁਰਸ਼ ਕੋਈ ਨਾ ਕੋਈ ਧੋਖਾ ਕਰਨ ਵਾਸਤੇ ਆਇਆ ਹੈ। ਐਸੇ ਆਦਮੀ ਨੂੰ ਰੱਖਣਾ ਖਤਰਨਾਕ ਹੈ। ਨਾਲੇ ਇਹ ਵੀ ਦੇਖੋ, ਇਹ ਅਨੰਦਪੁਰੋਂ ਆਉਣ ਦਾ ਕੋਈ ਠੋਸ ਕਾਰਨ ਨਹੀਂ ਦੱਸਦਾ। ਐਵੇਂ ਆਖੀ ਜਾਂਦਾ ਹੈ, ਮੈਂ ਰੁੱਸ ਕੇ ਆਇਆ ਹਾਂ, ਮੈਂ ਨਹੀਂ ਉੱਥੇ ਜਾਣਾ। ਇਹ ਭਲਾ ਕੋਈ ਦਲੀਲ ਹੈ? ਐਸੀਆਂ ਵੈਸੀਆਂ ਗੱਲਾਂ ਤੇ ਕਿਵੇਂ ਭਰੋਸਾ ਕੀਤਾ ਜਾਵੇ? ਜੇਕਰ ਇਹਨਾਂ ਨੂੰ ਰੱਖਣਾ ਹੈ ਤਾਂ ਜਾਂ ਅਸੀਂ ਚਲੇ ਜਾਂਦੇ ਹਾਂ। ਕਈਆਂ ਮਸੰਦਾਂ ਨੇ ਧਮਕੀਆਂ ਦਿੱਤੀਆਂ। ਆਖਰ ਉਹਨਾਂ ਨੇ ਸੋਢੀ ਧੀਰਮੱਲ ਜੀ ਨੂੰ ਮਨਾ ਲਿਆ ਕਿ ਉਹ ਜਿਵੇਂ ਹੋਵੇ ਤਿਵੇਂ ਨੰਦ ਚੰਦ ਨੂੰ ਜ਼ਰੂਰ ਕੱਢ ਦੇਣ।
ਐਸਾ ਹੁਕਮ ਲੈ ਕੇ ਮਸੰਦਾਂ ਨੇ ਫੈਸਲਾ ਕੀਤਾ ਕਿ ਉਹ ਨੰਦ ਚੰਦ ਨੂੰ ਮਾਰ ਹੀ ਸੁੱਟਣ। ਆਖਰ ਐਸਾ ਸਬੱਬ ਬਣ ਗਿਆ ਕਿ ਨੰਦ ਚੰਦ ਬਾਹਰੋਂ ਆ ਰਿਹਾ ਸੀ। ਇੱਕ ਮਸੰਦ ਨੇ ਗੋਲੀ ਮਾਰ ਕੇ ਰੇੜ੍ਹ ਦਿੱਤਾ। ਲੋਥ ਚੁੱਕ ਕੇ ਦਰਿਆ ਬਿਆਸ ਵਿੱਚ ਸੁੱਟ ਦਿੱਤੀ। ਉਧਰ ਸਤਿਗੁਰ ਜੀ ਨੇ ਸਰਾਪ ਦਿੱਤਾ ਕਿ ਨੰਦ ਚੰਦ ਦੇ ਰੱਖੇ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਪੜ੍ਹੇਗਾ, ਉਹ ਅੰਨ੍ਹਾ ਹੋ ਜਾਵੇਗਾ ਤੇ ਜਿਹੜਾ ਸੁਣੇਗਾ, ਉਹ ਬੋਲਾ ਹੋ ਜਾਵੇਗਾ। ਉਹ ਗ੍ਰੰਥ ਅਜੇ ਤੱਕ ਡਰੌਲੀ ਵਿੱਚ ਹੈ, ਪਰ ਉਸ ਨੂੰ ਪੜ੍ਹਦਾ ਕੋਈ ਨਹੀਂ ਹੈ।